ਜਲ ਥੋੜਾ ਜਿਹਾ ਵਧਿਆ ਸੀ ਤੇ ਮੈਂ ਤੁਹਾਡੇ ਵਿੱਚ ਆ ਗਿਆ। ਕੱਲ ਹਜ਼ਾਰ ਬੰਦੇ ਨੇ ਕਿਹਾ ਅੱਜ ਬਦਲਾ ਲੈ ਲਓ ਇਹਦਾ, ਤੇ ਗੱਡੀ ਦਿੱਤੀ ਤੋੜ, ਦੋ ਬੰਦੇ ਹੋ ਗਏ ਜ਼ਖਮੀ।
ਕਹਿੰਦਾ ਉੱਥੇ ਬਰਛੇ ਤੇ ਕਿਰਪਾਨਾਂ ਲੈ ਕੇ ਆ ਗਏ, ਮੈਨੂੰ ਵੱਢ ਦੇਣਾ ਸੀ, ਮੈਨੂੰ ਮਾਰ ਦੇਣਾ ਸੀ, ਮੇਰੀ ਗੱਡੀ ਤੋੜਤੀ। ਪਹਿਲਾਂ ਤਾਂ ਮੈਂ ਸਪਸ਼ਟ ਕਰ ਦਿਆਂ ਕਿ ਇੱਕ ਵੀ ਬੰਦਾ ਹੰਸਰਾਜ ਦੀ ਗੱਡੀ ਦੇ ਨੇੜੇ ਨਹੀਂ ਆਇਆ।
ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਜੇ ਮੈਨੂੰ ਮਾਰਿਆ ਸ਼ੁਭਕਰਨ ਵਾਪਸ ਆਉਂਦਾ ਤੇ ਉਹ ਵੀ ਮੇਰਾ ਬੇਟਾ ਹੀ ਸੀ। ਮੈਂ ਤਾਂ ਉਦੋਂ ਕਿਹਾ ਸੀ ਜਿਹਨੇ ਉਹਨੂੰ ਮਾਰਿਆ ਸ਼ੁਭਕਰਨ ਨੂੰ, ਉਹਦਾ ਪੁੱਤ ਵੀ ਮਰ ਜਾਏ। ਸਾਰੇ ਪੰਜਾਬ ਨੂੰ ਉਹਦਾ ਦੁੱਖ ਆ। ਜੇ ਉਹਦੀ ਮੌਤ ਦਾ ਬਦਲਾ ਮੇਰੇ ਤੋਂ ਲੈਣਾ ਜਾਂ ਕਿਸੇ ਹੋਰ ਮੇਰੇ ਗੁਨਾਹ ਦਾ ਬਦਲਾ ਲੈਣਾ, ਮੈਨੂੰ ਕਿਸੇ ਇਕੱਲੀ ਜਗ੍ਹਾ ਬੁਲਾ ਲਿਓ, ਮੈਂ ਬਿਨਾਂ ਗਨਮੈਨਾਂ ਤੋਂ ਆ ਜਾਊਂਗਾ, ਮੇਰਾ ਸਿਰ ਹਾਜ਼ਰ ਹੈ।
ਲੋਕ ਐਡੇ ਮੂਰਖ ਨਹੀਂ ਜਿਨ੍ਹਾਂ ਨੂੰ ਜਿਹੜੇ ਐਸਸੀ ਤਬਕੇ ਨੂੰ ਤੂੰ ਪ੍ਰਭਾਵਿਤ ਕਰਨਾ ਚਾਹੁੰਦਾ ਅਜਿਹੀਆਂ ਗੱਲਾਂ ਕਰਕੇ। ਉਹ ਇਹ ਜਾਣਦੇ, ਉਹਨਾਂ ਨੂੰ ਪਤਾ ਇਸ ਗੱਲ ਦਾ ਕਿ ਭਾਈ ਜਿਹੜੇ ਬਾਕੀ ਤਿੰਨ ਉਮੀਦਵਾਰ ਨੇ ਫਰੀਦਕੋਟ ਦੇ ਵਿੱਚ ਖੜੇ, ਚਾਰ ਉਮੀਦਵਾਰ, ਉਹ ਵੀ ਸਾਰੇ ਐਸਸੀ ਕਮਿਊਨਿਟੀ ਚੋਂ ਆ, ਉਹ ਵੀ ਸਾਰੇ ਐਸਸੀ ਕਮਿਊਨਿਟੀ ਚੋਂ ਆ। ਭਾਈ ਉਹਨਾਂ ਦਾ ਵਿਰੋਧ ਨਹੀਂ ਕਰਦੇ ਲੋਕ, ਤੁਹਾਡਾ ਕਿਉਂ ਕਰਦੇ ਆ? ਤੁਹਾਡਾ ਵਿਰੋਧ ਇਸ ਕਰਕੇ ਕਰਦੇ ਆ ਕਿ ਤੁਸੀਂ ਸਾਡਾ ਸ਼ੁਭਕਰਨ ਮਾਰਿਆ। ਤੁਹਾਡਾ ਵਿਰੋਧ ਇਸ ਕਰਕੇ ਕਰਦੇ, ਤੁਹਾਡੇ ਤੋਂ ਵਿਰੋਧ ਵੀ ਨਹੀਂ ਕਰਦੇ, ਤੁਹਾਡੇ ਤੋਂ ਪੁੱਛਦੇ ਸਵਾਲ ਹੈ, ਤੁਸੀਂ ਸਵਾਲਾਂ ਦੇ ਜਵਾਬ ਦੇਣ ਤੋਂ ਭੱਜਦੇ ਹੋ ਤੇ ਉਹਦੇ ਚੋਂ ਇਹ ਸਾਰਾ ਕੁਝ ਘਟਨਾਵਾਂ ਹੁੰਦੀਆਂ ਨੇ।
ਦਿਮਾਗੀ ਤੌਰ ਤੇ ਮੈਂ ਸੋਚ ਲਿਆ ਸੀ ਟਾਈਮ ਆ ਗਿਆ ਹੁਣ, ਇਹ ਬਲੀਦਾਨ ਅੱਜ ਦੇਣਾ ਪਿਆ, ਕਿਉਂਕਿ ਕਿਰਪਾਨਾਂ ਬਰਛੀਆਂ ਨਿਕਲ ਗਈਆਂ ਸੀ, ਗੱਡੀ ਤੋੜ ਦਿੱਤੀ ਗਈ ਸੀ, ਦੋ ਬੰਦੇ ਜ਼ਖਮੀ ਹੋ ਗਏ ਸੀ। ਮੈਂ ਨਹੀਂ ਚਾਹੁੰਦਾ ਸੀ ਮੇਰੀ ਫੋਰਸ ਵੱਲੋਂ ਕੋਈ ਐਸੀ ਗੱਲ ਹੋ ਜਾਏ।
ਹੰਸਰਾਜ ਹੰਸ ਨੇ ਉੱਥੇ ਬੋਲਦਿਆਂ ਇਹ ਗੱਲ ਕਹੀ ਆ ਕਿ ਮੈਂ ਮਰਨ ਤੋਂ ਨਹੀਂ ਡਰਦਾ, ਮੈਂ ਪ੍ਰਪੇਅਰ ਹੋ ਕੇ ਗਿਆ ਸੀ। ਪ੍ਰਪੇਅਰ ਸ਼ਬਦ ਵਰਤਿਆ, ਸਮਝੋ ਜੇ ਪ੍ਰਪੇਅਰ ਸ਼ਬਦ ਕਿਉਂ ਵਰਤਿਆ। ਹੁਣ ਇਹਦੇ ਮਗਰ ਇੱਕ ਇੱਕ ਸਟ੍ਰੈਟਜੀ ਆ, ਇੱਕ ਰਣਨੀਤੀ ਆ। ਉਹ ਕੀ ਆ ਕਿ ਪਿਛਲੇ ਦਿਨਾਂ ਦੇ ਵਿੱਚ ਆਰਐਸਐਸ ਦੇ ਜਨਰਲ ਸੈਕਟਰੀ ਦਾ ਬਿਆਨ ਆਉਂਦਾ ਹੈ ਕਿ ਆਹ ਜਿਹੜੇ ਕਿਸਾਨ ਅੰਦੋਲਨਕਾਰੀ ਬੈਠੇ ਨੇ, ਆਹ ਜਿਹੜੇ ਲੋਕ ਅੰਦੋਲਨ ਕਰਦੇ ਨੇ, ਇਹ ਅਲਗਾਓਵਾਦੀ ਨੇ, ਇਹ ਖਾਲਿਸਤਾਨੀ ਨੇ ਔਰ ਚੋਣਾਂ ਦੇ ਸਮੇਂ ਦੇ ਉੱਤੇ ਦੇਸ਼ ਦੇ ਅੰਦਰ ਅਰਾਜਕਤਾ ਫੈਲਾਉਣਗੇ। ਇਹ ਗੱਲ ਕਹੀ ਹੈ। ਉਸ ਗੱਲ ਨੂੰ ਪਕਿਆਉਣ ਦੇ ਲਈ, ਉਹਨੂੰ ਸੱਚ ਸਾਬਤ ਕਰਨ ਦੇ ਲਈ ਜੋ ਹੰਸਰਾਜ ਹੰਸ ਨੇ ਕਿਹਾ ਕਿ ਮੈਂ ਪ੍ਰਪੇਅਰ ਹੋ ਕੇ ਚੱਲਿਆ ਸੀਗਾ ਕਿ ਮੈਨੂੰ ਮਰਨ ਦੀ ਕੋਈ ਪਰਵਾਹ ਨਹੀਂ, ਇਹਦਾ ਮਤਲਬ ਕੀ ਨਿਕਲਦਾ?
ਪਹਿਲੀ ਤਰੀਕ ਤੱਕ ਜੀਂਦੇ ਰਹਿ ਇਹ ਮਿਲਾਂਗੇ। ਮੈਨੂੰ ਕੁਝ ਹੋ ਜਾਂਦਾ ਹੈ, ਅਗਰ ਕੁਝ ਵੀ ਐਸਾ ਹੋ ਜਾਂਦਾ, ਇਹ ਸੋਚ ਨੂੰ ਜ਼ਰੂਰ ਕਾਇਮ ਰੱਖਿਓ।
ਲੋਕਾਂ ਨੂੰ ਦੱਸਿਓ, ਸਾਡੇ ਲਈ ਆਇਆ ਸੀ, ਉਹਨੂੰ ਬਲੀਦਾਨ ਦੇਣਾ ਪਿਆ।
ਕਿਸੇ ਇੱਕ ਵੀ ਬੰਦੇ ਨੇ ਇਹਨਾਂ ਦੀ ਕਾਰ ਦੇ ਉੱਤੇ ਕੋਈ ਹੱਥ ਤੱਕ ਨਹੀਂ ਲਾਇਆ, ਪਰ ਇਹਨਾਂ ਵੱਲੋਂ ਇਹ ਕਹਿਣਾ ਕਿੰਨਾ ਕੁ ਉਚਿਤ ਹੈ? ਔਰ ਉੱਥੇ ਪ੍ਰਸ਼ਾਸਨ ਸਾਰਾ ਵੇਖਦਾ ਹੈ। ਸੋ ਅਜਿਹੀ ਗਲਤ ਬਿਆਨਬਾਜ਼ੀ ਕਰਨੀ ਔਰ ਰੋ ਰੋ ਕੇ ਬਿਆਨਬਾਜ਼ੀ ਕਰਨੀ, ਲੋਕਾਂ ਨੂੰ ਭਾਵੁਕ ਹੋ ਕੇ ਵਿਖਾਉਣਾ, ਇਹ ਇੱਕ ਖੇਡ ਹੈ, ਇਹ ਇੱਕ ਗੇਮ ਹੈ। ਇੱਕ ਐਕਟਰ ਹੈ, ਇੱਕ ਕਲਾਕਾਰ ਹੈ, ਕਲਾਕਾਰ ਆਪਦੀ ਕਲਾਕਾਰੀ ਕਰਦਾ ਹੈ। ਸੋ ਉਹਦੇ ਚੋਂ ਸਾਰਾ ਕੁਝ ਕੀਤਾ ਜਾ ਰਿਹਾ ਹੈ।
ਇਸ ਸੋਚ ਨੂੰ ਜ਼ਰੂਰ ਕਾਇਮ ਰੱਖਿਓ। ਮੇਰੇ ਤੋਂ ਬਾਅਦ ਕੁਝ ਐਸੇ ਬੰਦੇ ਜ਼ਰੂਰ ਪੈਦਾ ਕਰਿਓ ਜਿਹੜੇ ਇਸ ਗਰੀਬੀ, ਬਿਮਾਰੀ, ਬਰਾਦਰੀ ਦੀ ਲਾਹਨਤ ਨੂੰ ਔਰ ਗਰੀਬ ਅਮੀਰ ਦਾ ਪਾੜਾ ਖਤਮ ਕਰ ਸਕਣ।
ਹੰਸ ਰਾਜ ਹੰਸ ਨੇ, ਜਿਹਨੂੰ ਇਹ ਕਿਹਾ ਜਾਂਦਾ ਕਿ ਬਹੁਤ ਦੇਵਤਾ, ਬਹੁਤ ਗਰੀਬੜਾ, ਇੱਕ ਇੱਕ ਫਕੀਰ, ਉਹ ਮੈਂ ਕਹੂੰਗਾ ਕਿ ਉਨਾ ਹੀ ਸ਼ਾਤਰ ਤੇ ਚਾਤਰ ਹੈ। ਧਰੁਵੀਕਰਨ ਕਰਨ ਦੀ ਕੋਸ਼ਿਸ਼ ਇਹਨੇ ਵੀ ਕੀਤੀ ਹੈ, ਲੇਕਿਨ ਇਹ ਤਾਂ ਐਸਸੀ ਕਮਿਊਨਿਟੀ ਸਮਝਦਾਰ ਹੈ, ਜਾਣਦੀ ਐਸਸੀ ਕਮਿਊਨਿਟੀ ਕਿ ਸਾਡੇ ਲੋਕਾਂ ਦਾ ਆਪਸੀ ਕਿਸੇ ਦਾ ਪਤਾ ਨਹੀਂ। ਸੋ ਇਹ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਉੱਥੇ ਆਇਆ। ਉੱਥੇ ਆ ਕੇ ਇੱਕ ਚਾਲ ਚਲਦਿਆਂ ਉਸ ਇਕੱਠ ਦੇ ਵਿੱਚ ਆ ਕੇ ਉਸ ਹਾਲਾਤ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ, ਜਿਹੜੀ ਇਹ ਕਹਿ ਰਿਹਾ ਕਿ ਉੱਥੇ ਬੰਦੇ ਜ਼ਖਮੀ ਹੋ ਗਏ। ਯਾਰ, ਗੱਡੀ ਚੜਾ ਕੇ ਬੰਦਾ ਤਾਂ ਤੂੰ ਸਾਡਾ ਜ਼ਖਮੀ ਕਰਕੇ ਗਿਆ, ਤੇ ਕਹਿ ਤੂੰ ਇਹ ਰਹੇ ਹੋ ਕਿ ਭਾਈ ਲੋਕ ਜ਼ਖਮੀ, ਬੰਦੇ ਜ਼ਖਮੀ, ਸਾਡੇ ਬੰਦੇ ਜ਼ਖਮੀ ਕਰਦੇ।
ਦੱਸਿਓ ਜ਼ਰੂਰ ਲੋਕਾਂ ਨੂੰ ਮੇਰੇ ਤੋਂ ਬਾਅਦ ਕਿ ਇਹਦੇ ਤੋਂ ਬਿਨਾਂ ਗੱਲ ਜੋ ਕੌਮਾਂ ਜਾਣਦੀਆਂ ਵੀ ਨਹੀਂ। ਜ਼ਰੂਰ ਦੱਸਿਓ। ਆ ਜਿਹੜਾ ਮੇਰੇ ਮੈਂ ਇਮੋਸ਼ਨਲ ਨਾ, ਮੈਂ ਕੋਈ ਮੌਤ ਮੂਤ ਤੋਂ ਨਹੀਂ ਡਰਦਾ। ਫਕੀਰ ਕਾਹਦਾ ਜਿਹੜਾ ਮੌਤ ਤੋਂ ਡਰੇ? ਮੇਰਾ ਦੇਖਿਓ ਕੱਲ ਦੀ ਵੀਡੀਓ, ਮੈਂ ਬਿਲਕੁਲ ਸ਼ਹਿਰ ਬੈਠਾ ਸੀ, ਜਿੱਦਾਂ ਸ਼ਹਾਦਤ ਦੇਣ ਵਾਲੇ ਮੇਰੇ ਮਹਾਂਪੁਰਸ਼ ਆ, ਉਹਨਾਂ ਨੂੰ ਮੈਂ ਮੰਨਣ ਵਾਲਾ, ਮੈਂ ਉਸੇ ਤਰ੍ਹਾਂ ਬੈਠਾ ਸੀ। ਮੈਂ ਕਿਹਾ ਕੋਈ ਗੱਲ ਨਹੀਂ।
ਲੋਕਾਂ ਨੂੰ ਜਿਸ ਤਰ੍ਹਾਂ ਦੀ ਪ੍ਰੋਵੋਕੇਸ਼ਨ ਇਸ ਆਦਮੀ ਦੇ ਪਿਛਲੇ ਬਿਆਨਾਂ 'ਚੋਂ ਹੋਈ ਹੋਈ ਹੈ ਕਿ ਲੋਕਾਂ ਨੂੰ ਗੁੱਸਾ ਚੜਾਇਆ ਹੋਇਆ, ਲੋਕਾਂ ਨੂੰ ਇਹ ਕਿਹਾ ਇਹਨਾਂ ਨੇ, ਇੱਕ ਇਕੱਠ ਦੇ ਵਿੱਚ ਬੋਲੇ ਨੇ, ਕੀ ਕਹਿੰਦੇ ਆ ਕਿ ਦੋ ਤਰੀਕ ਨੂੰ, ਇੱਕ ਤਰੀਕ ਨੂੰ ਵੋਟਾਂ ਪੈ ਲੈਣ ਦਿਓ, ਦੋ ਤਰੀਕ ਨੂੰ ਨਿਬੜਾਂਗੇ ਇਹਨਾਂ ਨਾਲ, ਛਿੱਤਰ ਮਾਰਾਂਗੇ ਇਹਨਾਂ ਦੇ, ਫਿਰ ਵੇਖਾਂਗੇ ਕਿਹੜਾ ਖੱਬੀ ਖਾਂ ਨਾਡੂ ਖਾਂ ਸਾਡੇ ਸਾਹਮਣੇ ਰੜਕਦਾ ਹੈ। ਇੱਕ ਪਾਸੇ ਪ੍ਰਵੋਕ ਕਰ ਰਹੇ ਹੋ ਤੇ ਉਹ ਪ੍ਰਵੋਕ ਕਰਕੇ ਲੋਕਾਂ ਨੂੰ ਗੁੱਸਾ ਚੜਾ ਕੇ ਫਿਰ ਤੁਸੀਂ ਲੋਕਾਂ ਦੇ ਭੀੜ ਦੇ ਵਿੱਚ ਵੱਜਦੇ ਹੋ, ਇਹਦਾ ਮਤਲਬ ਕੀ ਨਿਕਲਦਾ ਹੈ?
ਹੰਸਰਾਜ ਹੰਸ ਦਾ ਵਾਅਦਾ ਮੋਦੀ ਸਾਹਿਬ ਦਾ ਵਾਅਦਾ ਹੋਏਗਾ, ਵਿਕਾਸ ਲਈ ਵਾਅਦਾ ਹੋਏਗਾ, ਜਿਹੜੀਆਂ ਮੈਂ ਗੱਲਾਂ ਕਰਦਾ ਪੂਰੇ ਕਰਨ ਲਈ ਵਾਅਦਾ ਹੋਏਗਾ।
ਪ੍ਰਸ਼ਾਸਨ ਦੀ ਨਲਾਇਕੀ ਸੀ, ਪ੍ਰਸ਼ਾਸਨ ਦੀ ਗਲਤੀ ਸੀ, ਜਾਂ ਤਾਂ ਪ੍ਰਸ਼ਾਸਨ ਆਪਦੀ ਗਲਤੀ ਮੰਨੇ ਜਿਹੜਾ ਉਹਨੂੰ ਉੱਥੇ ਲੈ ਕੇ ਆਇਆ, ਕਿਉਂਕਿ ਪ੍ਰਸ਼ਾਸਨ ਨੂੰ ਪਤਾ ਸੀਗਾ ਕਿ ਸੜਕ ਅੱਗੇ ਰੁਕੀ ਹੋਈ ਹੈ। ਤੇ ਦੂਸਰੇ ਨੰਬਰ ਦੇ ਉੱਤੇ ਜੇ ਪ੍ਰਸ਼ਾਸਨ ਦੇ ਕਿਹਾ ਨਹੀਂ ਰੁਕਿਆ, ਫਿਰ ਇਹ ਆਪਦੀ ਰਣਨੀਤੀ ਦੇ ਤਹਿਤ ਆਇਆ ਸੀ, ਉੱਥੇ ਹਾਲਾਤ ਵਿਗਾੜਨੇ ਚਾਹੁੰਦਾ ਸੀ।
ਗੱਲ ਇੱਕ ਜ਼ਰੂਰੀ ਕਰਨੀ ਆ। ਮੈਂ ਕਿਸਾਨ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਨੂੰ ਬੇਨਤੀ ਕਰਨੀ ਹੱਥ ਜੋੜ ਕੇ ਕਿ ਮੈਂ ਤੁਹਾਡਾ ਵੀ ਹਾਂ, ਤੁਹਾਡੀਆਂ ਗੱਲਾਂ ਵੀ ਉੱਥੇ ਪਾਰਲੀਮੈਂਟ 'ਚ ਕਰਦਾ ਰਿਹਾ। ਕਾਨੂੰਨ ਮੈਂ ਨਹੀਂ ਬਣਾਏ ਨਾ ਤੁਸੀਂ, ਮੈਂ ਤਾਂ ਦਿੱਲੀਓਂ ਜਿੱਤਿਆ ਸੀ, ਮੈਨੂੰ ਬਾਅਦ 'ਚ ਪਤਾ ਲੱਗਾ ਸਾਰਾ, ਫੇਰ ਵੀ ਮੈਂ ਜਿੰਨੀ ਜੋਗਾ ਸੀ ਬੋਲਦਾ ਰਿਹਾ। ਉਧਰ ਉੱਥੇ ਕਿਸੇ ਬੱਚੀ ਦੇ ਕੱਪੜੇ ਕੁਪੜੇ ਪਾੜੇ, ਗਾਲਾਂ ਕੱਢੀਆਂ, ਜਾਤੀ ਸੂਚੀ ਗੱਲਾਂ ਕੀਤੀਆਂ, ਮੈਂ ਥੋੜੀ ਜਿਹੀ ਹਮਦਰਦੀ ਕੀਤੀ ਸੀ, ਪਰ ਮੇਰੀ ਕਿਸੇ ਨਾਲ ਕੋਈ ਜਾਤੀ ਰੰਜਿਸ਼ ਨਹੀਂ, ਨਾ ਮੈਂ ਕੋਈ ਬਦਲਾ ਲਊ ਆਦਮੀ ਹਾਂ। ਮੈਂ ਤੇ ਇਹ ਸਿਰਫ ਕਿਹਾ ਸੀ ਕਿ ਦੋ ਤਰੀਕ ਨੂੰ, ਪਹਿਲੀ ਤਰੀਕ ਤੱਕ ਸਬਰ ਕਰੋ, ਦੋ ਤਰੀਕ ਨੂੰ ਇਹ ਜਿਹੜੇ ਪਿੰਡ ਦੇ ਦੋ ਚਾਰ ਬੰਦੇ ਆ ਉਹ ਜਿਹੜਾ ਜ਼ਿਆਦਤਾ ਕਰਦੇ ਉਹਨੂੰ ਆਪਾਂ ਕਰ ਲਾਂਗੇ। ਬਾਕੀ ਮੈਂ ਲੜਾਈ ਵੱਲ ਜਾਂ ਝਗੜੇ ਵੱਲ ਨਹੀਂ ਸੀ ਕੋਈ ਕਿਹਾ, ਸ਼ਾਇਦ ਕੋਈ ਗਲਤਫਹਿਮੀ ਹੋ ਗਈ ਹੋਵੇ, ਹੱਥ ਜੋੜ ਕੇ ਮਾਫੀ। ਕੱਲ ਗਿਆ ਤਾਂ ਮੈਂ ਮੋਦੀ ਸਾਹਿਬ ਦੀ ਰੈਲੀ ਤੇ ਸੀਗਾ, ਪਰ ਮੇਰੀ ਵਧੀ ਹੋਈ ਸੀ, ਅਜੇ ਆਹ ਗੱਲਾਂ ਕਰਨੀਆਂ ਸੀ, ਮੇਰਾ ਖਿਆਲ ਅੰਜਲ ਥੋੜਾ ਜਿਹਾ ਵਧਿਆ ਸੀ ਤੇ ਮੈਂ ਤੁਹਾਡੇ ਵਿੱਚ ਆ ਗਿਆ। ਕੱਲ ਹਜ਼ਾਰ ਬੰਦੇ ਨੇ ਕਿਹਾ ਅੱਜ ਬਦਲਾ ਲੈ ਲਓ ਇਹਦਾ, ਤੇ ਗੱਡੀ ਦਿੱਤੀ ਤੋੜ, ਦੋ ਬੰਦੇ ਹੋ ਗਏ ਜ਼ਖਮੀ, ਤੇ ਮੈਂ ਅੱਗੇ ਬੈਠਾ ਸੀ ਸੀਟ ਤੇ। ਤੁਸੀਂ ਵੀਡੀਓ ਦੇਖਿਓ, ਮੇਰੇ ਮਨ ਵਿੱਚ, ਮੇਰੇ ਚਿਹਰੇ ਤੇ ਤੁਸੀਂ ਮੌਤ ਦਾ ਖੌਫ ਨਹੀਂ ਦੇਖੋਗੇ। ਮੈਂ ਕਿਹਾ ਟਾਈਮ ਆ ਗਿਆ ਆ, ਸ਼ਹਾਦਤ ਤੋਂ ਬਿਨਾਂ, ਬਲੀਦਾਨ ਤੋਂ ਬਿਨਾਂ ਕੌਮਾਂ ਜਾਗਦੀਆਂ ਵੀ ਨਹੀਂ। ਜੇ ਇਸੇ ਤਰਜ਼ ਤੇ ਤੁਰਨਾ ਪੈਣਾ, ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿਸਾਨ ਜਥੇਬੰਦੀਆਂ ਨੂੰ ਕਿ ਮੈਂ ਨਹੀਂ ਚਾਹੁੰਦਾ ਪਿੰਡਾਂ 'ਚ ਪਾੜੇ ਪੈਣ, ਮੈਂ ਨਹੀਂ ਚਾਹੁੰਦਾ ਪਿੰਡਾਂ 'ਚ ਆਪਸ ਵਿੱਚ ਲੋਕੀ ਲੜਨ। ਲੜਾ ਪੜਾ ਕੇ ਜੇ ਐਮਪੀ ਬਣ ਵੀ ਗਿਆ, ਮਿਲਨੇ ਮੇਰੇ ਲਾਹਨਤ ਹੈ। ਆਪਸ ਵਿੱਚ ਭਾਈਚਾਰਾ ਕਾਇਮ ਰੱਖੋ, ਮੁਹੱਬਤ ਦਾ ਦਾਮਨ ਨਾ ਛੱਡੋ। ਜੇ ਮੈਂ ਡੇਢ ਮਹੀਨੇ ਤੋਂ ਤੁਹਾਡੇ ਕਦਮਾਂ ਤੇ ਸਿਰ ਰੱਖ ਦਿੰਦਾ, ਜਦੋਂ ਤੁਸੀਂ ਤੁਸੀਂ ਭਾਵੇਂ ਪੱਥਰ ਮਾਰੋ, ਮੈਂ ਤੁਹਾਡੇ ਵੱਲ ਫੁੱਲ ਸਿੱਟਦਾ। ਤੁਸੀਂ ਜ਼ਿਆਦਾ ਗਰਮੀ 'ਚ ਹੋਵੇ, ਮੈਂ ਤੁਹਾਨੂੰ ਜਲ ਦਿੰਦਾ। ਸਪੈਸ਼ਲੀ ਜਥੇਬੰਦੀਆਂ ਦੇ ਉਹਨਾਂ ਨੂੰ ਸ਼ਾਇਦ ਪਤਾ ਕਿ ਲੱਗਾ ਕੱਲ ਦੇ ਹਾਦਸੇ ਦਾ, ਨਹੀਂ ਤਾਂ ਵੀਡੀਓ ਆ ਗਈਆਂ ਹੋਣਗੀਆਂ। ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਜੇ ਮੈਨੂੰ ਮਾਰਿਆ ਸ਼ੁਭਕਰਨ ਵਾਪਸ ਆਉਂਦਾ ਤੇ ਉਹ ਵੀ ਮੇਰਾ ਬੇਟਾ ਸੀ। ਮੈਂ ਤਾਂ ਉਧਰ ਕਿਹਾ ਸੀ ਜਿਹਨੇ ਉਹਨੂੰ ਮਾਰਿਆ ਸ਼ੁਭਕਰਨ ਨੂੰ, ਉਹਦਾ ਪੁੱਤ ਵੀ ਮਰ ਜਾਏ, ਸਾਰੇ ਪੰਜਾਬ ਨੂੰ ਉਹਦਾ ਦੁੱਖ ਆ। ਜੇ ਉਹਦੀ ਮੌਤ ਦਾ ਬਦਲਾ ਮੇਰੇ ਤੋਂ ਲੈਣਾ ਜਾਂ ਕਿਸੇ ਹੋਰ ਮੇਰੇ ਗੁਨਾਹ ਦਾ ਬਦਲਾ ਲੈਣਾ ਜਾਂ ਇਸ ਗੱਲ ਦਾ ਹੀ ਬਦਲਾ ਲੈਣਾ ਕਿ ਮੈਂ ਸਿਰਫ ਗਰੀਬਾਂ ਲਈ ਆਇਆ, ਮੈਂ ਗਰੀਬਾਂ ਲਈ ਵੀ ਆਇਆ, ਮੈਂ ਕਿਸਾਨਾਂ ਲਈ ਵੀ ਆਇਆ, ਮੈਂ ਵਪਾਰੀਆਂ ਲਈ ਵੀ ਆਇਆ, ਮੇਰੀ ਕੋਈ ਕਾਸਟ ਨਹੀਂ, ਸੂਫੀਆਂ ਦਾ ਕੁਝ ਨਹੀਂ ਹੁੰਦਾ। ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਕੋਈ ਐਸਾ ਇਰਾਦਾ ਵੀ ਹੈ, ਮੈਂ ਨਹੀਂ ਚਾਹੁੰਦਾ ਡਰਾਈਵਰ ਮੇਰਾ ਬੇਟੇ ਵਰਗਾ ਆ, ਉਹਨੂੰ ਕੁਝ ਹੋਵੇ, ਮੈਨੂੰ ਕਿਸੇ ਚ- ਕੱਲੀ ਜਗ੍ਹਾ ਬੁਲਾ ਲਿਓ, ਮੈਂ ਬਿਨਾਂ ਗਨਮੈਨਾਂ ਤੋਂ ਆ ਜਾਊਂਗਾ, ਮੇਰਾ ਸਿਰ ਹਾਜ਼ਰ ਹੈ। ਨਾ ਮੈਂ ਮੌਤ ਤੋਂ ਡਰਦਾ, ਨਾ ਮੈਨੂੰ ਕੋਈ। ਕੱਲ ਵੀਡੀਓ ਦੇਖ ਲਿਓ, ਜੇ ਮੇਰੇ ਚਿਹਰੇ ਤੇ ਕੋਈ ਖੌਫ ਸੀ, ਮੈਂ ਮੈਂਟਲੀ ਪ੍ਰਿਪੇਅਰ ਹੋ ਗਿਆ ਸੀ, ਦਿਮਾਗੀ ਤੌਰ ਤੇ ਮੈਂ ਸੋਚ ਲਿਆ ਸੀ ਟਾਈਮ ਆ ਗਿਆ ਹੁਣ, ਬ- ਇਹ ਬਲੀਦਾਨ ਅੱਜ ਦੇਣਾ ਪਿਆ, ਕਿਉਂਕਿ ਕਿਰਪਾਨਾਂ ਬਰਛੀਆਂ ਨਿਕਲ ਗਈਆਂ ਸੀ।
ਗੱਡੀ ਤੋੜ ਦਿੱਤੀ ਗਈ ਸੀ, ਦੋ ਬੰਦੇ ਜ਼ਖਮੀ ਹੋ ਗਏ ਸੀ। ਮੈਂ ਨਹੀਂ ਚਾਹੁੰਦਾ ਸੀ ਮੇਰੀ ਫੋਰਸ ਵੱਲੋਂ ਕੋਈ ਐਸੀ ਗੱਲ ਹੋ ਜਾਏ ਜਿਹਦੇ ਨਾਲ ਕੰਮ ਵੱਧ ਜਾਏ। ਹੱਥ ਜੋੜ ਕੇ ਮੇਰੀ ਬੇਨਤੀ ਆ, ਪਿੰਡਾਂ 'ਚ ਭਾਈਚਾਰੇ ਬਣਾਈ ਰੱਖੋ। ਕਿਸਾਨ ਜਥੇਬੰਦੀਆਂ ਨੂੰ ਮੇਰੀ ਬੇਨਤੀ ਆ, ਆਪਣੇ ਲੋਕਾਂ ਨੂੰ ਜੇ ਸਮਝਾ ਸਕਦੇ ਆ। ਮੈਂ ਕਿਸਾਨਾਂ ਬਾਰੇ ਕਦੀ ਗਲਤ ਨਹੀਂ ਬੋਲਿਆ। ਜੇ ਕੋਈ ਗਲਤ ਤਰਜਮਾ ਉਹਦਾ ਹੋਇਆ ਤਾਂ ਕਿਸੇ ਦਾ ਦਿਲ ਦੁਖਿਆ ਤਾਂ ਮੈਂ ਦਸਤ ਬਦਸਤਾ ਮਾਫੀ। ਤੁਸੀਂ ਖੁਸ਼ ਰਹੋ, ਆਬਾਦ ਰਹੋ। ਕੱਲ ਮੋਦੀ ਸਾਹਿਬ ਆਏ ਸੀ, ਉਹਨਾਂ ਨੇ, ਮੈਂ ਇੱਕ ਵਾਰੀ ਫਿਰ ਦੁਹਰਾ ਦਿਆਂ, ਉਹਨਾਂ ਨੇ ਕਿਹਾ ਜਿਹੜੀਆਂ ਜਿਹੜੀਆਂ ਗੱਲਾਂ ਤੂੰ ਕਰਦਾ, ਪਹਿਲਾਂ ਵੀ ਦਿੱਲੀਓਂ ਪੁੱਛ ਕੇ ਗਿਆ ਸੀ, ਹੁਣ ਡੇਢ ਮਹੀਨਾ ਲਾ ਕੇ ਆਇਆ ਹਲਕੇ 'ਚ, ਹੁਣ ਤੂੰ ਦੱਸ ਦਿੱਤੀਆਂ ਆ। ਉਹਨਾਂ ਨੂੰ ਦੱਸ ਦੇ ਵੀ ਕੋਈ ਗੱਲ ਜਿਹੜੀ ਵਾਅਦਾ ਕਰੇਗਾ ਉਹ ਵਾਅਦਾ ਖਿਲਾਫੀ ਨਹੀਂ ਹੋਏਗੀ। ਹੰਸਰਾਜ ਹੰਸ ਦਾ ਵਾਅਦਾ ਮੋਦੀ ਸਾਹਿਬ ਦਾ ਵਾਅਦਾ ਹੋਏਗਾ, ਵਿਕਾਸ ਲਈ ਵਾਅਦਾ ਹੋਏਗਾ, ਜਿਹੜੀਆਂ ਮੈਂ ਗੱਲਾਂ ਕਰਦਾ ਪੂਰੇ ਕਰਨ ਲਈ ਵਾਅਦਾ ਹੋਏਗਾ। ਪਹਿਲੀ ਤਰੀਕ ਤੱਕ ਜੀਂਦੇ ਰਹਿ ਤੇ ਮਿਲਾਂਗੇ। ਮੈਨੂੰ ਕੁਝ ਹੋ ਜਾਂਦਾ ਹੈ, ਅਗਰ ਕੁਝ ਵੀ ਐਸਾ ਹੋ ਜਾਂਦਾ, ਇਹ ਸੋਚ ਨੂੰ ਜ਼ਰੂਰ ਕਾਇਮ ਰੱਖਿਓ। ਲੋਕਾਂ ਨੂੰ ਦੱਸਿਓ ਸਾਡੇ ਵੀ ਆਇਆ ਸੀ, ਉਹਨੂੰ ਬਲੀਦਾਨ ਦੇਣਾ ਪਿਆ। ਦੱਸਿਓ ਜ਼ਰੂਰ ਲੋਕਾਂ ਨੂੰ ਮੇਰੇ ਤੋਂ ਬਾਅਦ ਕਿ ਇਹਦੇ ਤੋਂ ਬਿਨਾਂ ਗੱਲ ਜੋ ਕੌਮਾਂ ਜਾਗਦੀਆਂ ਵੀ ਨਹੀਂ। ਜ਼ਰੂਰ ਦੱਸਿਓ। ਆ ਜਿਹੜਾ ਮੇਰੇ ਮੈਂ ਇਮੋਸ਼ਨਲ ਨਾ, ਮੈਂ ਕੋਈ ਮੌਤ ਮੂਤ ਤੋਂ ਨਹੀਂ ਡਰਦਾ। ਫਕੀਰ ਕਾਹਦਾ ਜਿਹੜਾ ਮੌਤ ਤੋਂ ਡਰੇ। ਮੇਰਾ ਦੇਖਿਓ ਕੱਲ ਦੀ ਵੀਡੀਓ, ਮੈਂ ਬਿਲਕੁਲ ਸ਼ਹਿਰ ਬੈਠਾ ਸੀ, ਜਿੱਦਾਂ ਸ਼ਹਾਦਤ ਦੇਣ ਵਾਲੇ ਮੇਰੇ ਮਹਾਂਪੁਰਸ਼ ਆ, ਉਹਨਾਂ ਨੂੰ ਮੈਂ ਮੰਨਣ ਵਾਲਾ, ਮੈਂ ਉਸੇ ਤਰ੍ਹਾਂ ਬੈਠਾ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਟਾਈਮ ਆ ਗਿਆ। ਪਰ ਮੈਨੂੰ ਡਰ ਇਹ ਸੀ ਮੇਰੇ ਬੱਚੇ ਡਰਾਈਵਰ ਨੂੰ, ਮੇਰੀ ਫੋਰਸ ਨੂੰ ਕੁਛ ਨਾ ਹੋ ਜਾਵੇ। ਕੋਸ਼ਿਸ਼ ਕਰਿਓ ਇਸ ਸੋਚ ਨੂੰ ਜ਼ਰੂਰ ਕਾਇਮ ਰੱਖਿਓ। ਮੇਰੇ ਤੋਂ ਬਾਅਦ ਕੁਝ ਐਸੇ ਬੰਦੇ ਜ਼ਰੂਰ ਪੈਦਾ ਕਰਿਓ ਜਿਹੜੇ ਇਸ ਗਰੀਬੀ, ਬਿਮਾਰੀ, ਨਿਰਾਦਰੀ ਦੀ ਲਾਹਨਤ ਨੂੰ ਔਰ ਗਰੀਬ ਅਮੀਰ ਦਾ ਪਾੜਾ ਖਤਮ ਕਰ ਸਕਣ।
ਬੀਜੇਪੀ ਦਾ ਉਮੀਦਵਾਰ ਹੰਸਰਾਜ ਹੰਸ ਮੋਗੇ ਦੇ ਵਿੱਚ ਬੋਲਦਾ ਤੇ ਕਹਿੰਦਾ, ਕੀ ਕਹਿੰਦਾ? ਕਹਿੰਦਾ ਉੱਥੇ ਬਰਛੇ ਤੇ ਕਿਰਪਾਨਾਂ ਲੈ ਕੇ ਆ ਗਏ, ਮੈਨੂੰ ਵੱਢ ਦੇਣਾ ਸੀ, ਮੈਨੂੰ ਮਾਰ ਦੇਣਾ ਸੀ, ਮੇਰੀ ਗੱਡੀ ਤੋੜਤੀ। ਪਹਿਲਾਂ ਤਾਂ ਮੈਂ ਸਪਸ਼ਟ ਕਰ ਦਿਆਂ ਕਿ ਇੱਕ ਵੀ ਬੰਦਾ ਹੰਸਰਾਜ ਦੀ ਗੱਡੀ ਦੇ ਨੇੜੇ ਨਹੀਂ ਆਇਆ। ਦੂਜੀ ਗੱਲ, ਹਾਂ, ਸਵਾਲ ਇੱਥੇ ਆ ਇੰਪੋਰਟੈਂਟ ਸਮਝਣ ਵਾਲਾ ਕਿ ਬਈ ਹੰਸਰਾਜ ਹੰਸ ਉੱਥੇ ਜਿੱਥੇ ਪਤਾ, ਪੁਲਿਸ ਨੂੰ ਪਤਾ ਕਿ ਉੱਥੇ ਕਿਸਾਨਾਂ ਦੇ ਨੂੰ ਰੋਕਣ ਵਾਸਤੇ ਨਾਕੇ ਲਾਏ ਹੋਏ ਨੇ, ਬੜੇ ਬੜੇ ਕੈਂਟਰ ਤੁਸੀਂ ਰੇਤੇ ਦੇ ਮਿੱਟੀ ਦੇ ਭਰ ਕੇ ਲਾਈ ਬੈਠੇ ਹੋ, ਤਾਂ ਭਾਈ ਉੱਥੇ ਕਿਉਂ ਆਇਆ, ਕਿਉਂ ਲੈ ਕੇ ਆਂਦਾ ਉਹਨੂੰ ਉੱਥੇ? ਇਹਦਾ ਮਤਲਬ ਹੰਸਰਾਜ ਹੰਸ ਨੇ ਉੱਥੇ ਬੋਲਦਿਆਂ ਇਹ ਗੱਲ ਕਹੀ ਹੈ ਕਿ ਮੈਂ ਮਰਨ ਤੋਂ ਨਹੀਂ ਡਰਦਾ, ਮੈਂ ਪ੍ਰਪੇਅਰ ਹੋ ਕੇ ਗਿਆ ਸੀ। ਪ੍ਰਪੇਅਰ ਸ਼ਬਦ ਵਰਤਿਆ, ਸਮਝੋ ਜੇ ਪ੍ਰਪੇਅਰ ਸ਼ਬਦ ਕਿਉਂ ਵਰਤਿਆ। ਹੁਣ ਇਹਦੇ ਮਗਰ ਇੱਕ ਇੱਕ ਸਟ੍ਰੈਟਜੀ ਆ, ਇੱਕ ਰਣਨੀਤੀ ਆ। ਉਹ ਕੀ ਆ ਕਿ ਪਿਛਲੇ ਦਿਨਾਂ ਦੇ ਵਿੱਚ ਆਰਐਸਐਸ ਦੇ ਜਨਰਲ ਸੈਕਟਰੀ ਦਾ ਬਿਆਨ ਆਉਂਦਾ ਹੈ ਕਿ ਆਹ ਜਿਹੜੇ ਕਿਸਾਨ ਅੰਦੋਲਨਕਾਰੀ ਬੈਠੇ ਨੇ, ਆਹ ਜਿਹੜੇ ਲੋਕ ਅੰਦੋਲਨ ਕਰਦੇ ਨੇ, ਇਹ ਅਲਗਾਓਵਾਦੀ ਨੇ, ਇਹ ਖਾਲਿਸਤਾਨੀ ਨੇ ਔਰ ਚੋਣਾਂ ਦੇ ਸਮੇਂ ਦੇ ਉੱਤੇ ਦੇਸ਼ ਦੇ ਅੰਦਰ ਅਰਾਜਕਤਾ ਫੈਲਾਉਣਗੇ। ਇਹ ਗੱਲ ਕਹੀ ਹੈ।
ਉਸ ਗੱਲ ਨੂੰ ਪਕਿਆਉਣ ਦੇ ਲਈ, ਉਹਨੂੰ ਸੱਚ ਸਾਬਤ ਕਰਨ ਦੇ ਲਈ ਜੋ ਹੰਸਰਾਜ ਹੰਸ ਨੇ ਕਿਹਾ ਕਿ ਮੈਂ ਪ੍ਰਪੇਅਰ ਹੋ ਕੇ ਚੱਲਿਆ ਸੀਗਾ ਕਿ ਮੈਨੂੰ ਮਰਨ ਦੀ ਕੋਈ ਪਰਵਾਹ ਨਹੀਂ, ਇਹਦਾ ਮਤਲਬ ਕੀ ਨਿਕਲਦਾ ਹੈ? ਇਹਦਾ ਮਤਲਬ ਇਹ ਨਿਕਲਦਾ ਹੈ ਕਿ ਉੱਥੇ ਜਾਣਬੁੱਝ ਕੇ ਆਇਆ। ਹੋ ਸਕਦਾ ਪ੍ਰਸ਼ਾਸਨ ਨੇ ਰੋਕਿਆ ਵੀ ਹੋਵੇ, ਲੇਕਿਨ ਧੱਕੇ ਨਾਲ ਆਇਆ ਹੋਵੇ, ਲੇਕਿਨ ਉੱਥੇ ਆਇਆ, ਪ੍ਰਸ਼ਾਸਨ ਲੈ ਕੇ ਆਇਆ। ਮੈਂ ਤਾਂ ਇਹ ਕਹੂੰਗਾ ਨਲਾਇਕੀ ਪ੍ਰਸ਼ਾਸਨ ਦੀ ਹੈ, ਜਦੋਂ ਪਤਾ ਹੈ ਕਿ ਸੜਕ ਅੱਗੋਂ ਰੋਕੀ ਹੋਈ, ਉੱਥੇ ਆਉਣ ਦਾ ਕੋਈ ਮਤਲਬ ਨਹੀਂ ਬਣਦਾ ਸੀ, ਕੋਈ ਤੁਕ ਨਹੀਂ ਬਣਦੀ ਸੀ, ਔਰ ਉਹ ਉੱਥੇ ਆਏ। ਉੱਥੇ ਆ ਕੇ ਲੋਕਾਂ ਨੂੰ ਜਿਸ ਤਰ੍ਹਾਂ ਦੀ ਪ੍ਰੋਵੋਕੇਸ਼ਨ ਇਸ ਆਦਮੀ ਦੇ ਪਿਛਲੇ ਬਿਆਨਾਂ 'ਚੋਂ ਹੋਈ ਹੋਈ ਹੈ ਕਿ ਲੋਕਾਂ ਨੂੰ ਗੁੱਸਾ ਚੜਾਇਆ ਹੋਇਆ, ਲੋਕਾਂ ਨੂੰ ਇਹ ਕਿਹਾ ਇਹਨਾਂ ਨੇ, ਇੱਕ ਇਕੱਠ ਦੇ ਵਿੱਚ ਬੋਲੇ ਨੇ, ਕੀ ਕਹਿੰਦੇ ਆ ਕਿ ਦੋ ਤਰੀਕ ਨੂੰ, ਇੱਕ ਤਰੀਕ ਨੂੰ ਵੋਟਾਂ ਪੈ ਲੈਣ ਦਿਓ, ਦੋ ਤਰੀਕ ਨੂੰ ਨਿਬੜਾਂਗੇ ਇਹਨਾਂ ਨਾਲ, ਛਿੱਤਰ ਮਾਰਾਂਗੇ ਇਹਨਾਂ ਦੇ, ਫਿਰ ਵੇਖਾਂਗੇ ਕਿਹੜਾ ਖੱਬੀ ਖਾਂ ਨਾਧੂ ਖਾਂ ਸਾਡੇ ਸਾਹਮਣੇ ਰੜਕਦਾ ਹੈ। ਇਹ ਕਿਹਾ। ਇਹਦਾ ਮਤਲਬ ਤੁਸੀਂ ਲੋਕਾਂ ਨੂੰ ਪ੍ਰਵੋਕ ਕਰ ਰਹੇ ਹੋ। ਬਿਲਕੁਲ ਉਸੇ ਹੀ ਬਿਆਨ ਦੀ ਰੌਸ਼ਨੀ 'ਚ ਚੱਲ ਕੇ ਇੱਕ ਪਾਸੇ ਪ੍ਰਵੋਕ ਕਰ ਰਹੇ ਹੋ ਤੇ ਉਹ ਪ੍ਰਵੋਕ ਕਰਕੇ ਲੋਕਾਂ ਨੂੰ ਗੁੱਸਾ ਚੜਾ ਕੇ ਫਿਰ ਤੁਸੀਂ ਲੋਕਾਂ ਦੇ ਭੀੜ ਦੇ ਵਿੱਚ ਵੱਜਦੇ ਹੋ। ਇਹਦਾ ਮਤਲਬ ਕੀ ਨਿਕਲਦਾ ਹੈ ਕਿ ਪੰਜਾਬ ਦੇ ਹਾਲਾਤ ਜਿਹੜੇ ਬਿਲਕੁਲ ਪੀਸਫੁਲੀ ਨਹੀਂ, ਪੰਜਾਬ ਦਾ ਹਿੰਦੂ, ਪੰਜਾਬ ਦਾ ਸਿੱਖ, ਪੰਜਾਬ ਦਾ ਈਸਾਈ ਇਕਜੁੱਟ ਨੇ, ਪੰਜਾਬ ਦਾ ਐਸਸੀ ਪਰਿਵਾਰ, ਪੰਜਾਬ ਦੇ ਕਿਸਾਨ, ਪੰਜਾਬ ਦੇ ਦੁਕਾਨਦਾਰ ਸਭ ਇੱਕ ਨੇ, ਕੋਈ ਫਰਕ ਨਹੀਂ। ਇੱਥੇ ਬਿਲਕੁਲ ਇਹਨੇ ਉਹੀ ਰਾਜਨੀਤੀ ਉਹੀ ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ ਜਿਹੜੀ ਬੀਜੇਪੀ ਦੇ ਆਰਐਸਐਸ ਕਰਦੀ ਆਈ ਹੈ, ਜਿੱਥੇ ਜਿਹੜੀ ਇਹਨਾਂ ਨੂੰ ਰਣਨੀਤੀ ਠੀਕ ਆਉਂਦੀ ਉਹ ਵਰਤਦੇ ਨੇ। ਕਦੇ ਕਿਤੇ ਕਿਹਾ ਹਿੰਦੂ ਮੁਸਲਮ ਦਾ ਮਾਮਲਾ ਹੈ, ਕਿਤੇ ਕਿਹਾ ਕਿ ਜੇਕਰ ਇੰਡੀਆ ਅਲਾਇੰਸ ਆਉਂਦੀ ਹੈ ਤਾਂ ਤੁਹਾਡੇ ਮੰਗਲ ਸੂਤਰ ਤੱਕ ਉਤਾਰ ਲੈਣਗੇ। ਇਹਦਾ ਮਤਲਬ ਕੀ ਨਿਕਲਦਾ? ਕਿ ਇਹ ਪ੍ਰਧਾਨ ਮੰਤਰੀ ਦਾ ਬਿਆਨ ਹੋਣਾ ਚਾਹੀਦਾ ਹੈ? ਨਹੀਂ। ਇਹ ਕਿਉਂ ਆ ਰਹੇ ਨੇ ਇਹੋ ਜਿਹੇ ਬਿਆਨ? ਇਹਦਾ ਮਤਲਬ ਜਿਹੜੀ ਧਰੁਵੀਕਰਨ ਦੀ ਰਾਜਨੀਤੀ ਹੈ ਉਹ ਇਹਨਾਂ ਦੇ ਕੋਲੇ ਹੈ, ਔਰ ਉਹ ਧਰੁਵੀਕਰਨ ਦੀ ਰਾਜਨੀਤੀ ਕਰਨ ਦੀ ਕੋਸ਼ਿਸ਼ ਇੱਥੇ ਇਹਨਾਂ ਨੇ ਵੀ ਕੀਤੀ। ਕੀ ਕਿਹਾ? ਕਹਿੰਦਾ ਮੈਨੂੰ ਇਸ ਕਰਕੇ ਇਸ ਕਰਕੇ ਮੈਨੂੰ ਵਿਚਾਰੇ ਗਰੀਬੜੇ ਨੂੰ ਤੰਗ ਕਰਦੇ ਆ ਕਿ ਮੈਂ ਐਸਸੀ ਕਮਿਊਨਿਟੀ ਚੋਂ ਹਾਂ, ਮੈਂ ਇੱਕ ਖੇਤ ਮਜ਼ਦੂਰ ਦਾ ਬੱਚਾ, ਮੈਂ ਗਰੀਬ ਹਾਂ, ਇਹ ਕਿਹਾ। ਹੁਣ ਮੈਂ ਇਹਨੂੰ ਪੁੱਛਣਾ ਚਾਹੁੰਦਾ ਹੈ, ਉਹ ਭਲਿਆ ਲੋਕਾ, ਤੂੰ ਇਸ ਤਰੀਕੇ ਨਾਲ ਧਰੁਵੀਕਰਨ ਕਰ ਲੇਗਾ? ਲੋਕ ਐਡੇ ਮੂਰਖ ਨਹੀਂ ਜਿਨ੍ਹਾਂ ਨੂੰ ਜਿਹੜੇ ਐਸਸੀ ਤਬਕੇ ਨੂੰ ਤੂੰ ਪ੍ਰਭਾਵਿਤ ਕਰਨਾ ਚਾਹੁੰਦਾ ਅਜਿਹੀਆਂ ਗੱਲਾਂ ਕਰਕੇ, ਉਹ ਇਹ ਜਾਣਦੇ, ਉਹਨਾਂ ਨੂੰ ਪਤਾ ਇਸ ਗੱਲ ਦਾ ਕਿ ਭਾਈ ਜਿਹੜੇ ਬਾਕੀ ਤਿੰਨ ਉਮੀਦਵਾਰ ਨੇ ਫਰੀਦਕੋਟ ਦੇ ਵਿੱਚ ਖੜੇ, ਚਾਰ ਉਮੀਦਵਾਰ, ਉਹ ਵੀ ਸਾਰੇ ਐਸਸੀ ਕਮਿਊਨਿਟੀ ਚੋਂ ਹੈ।
ਉਹ ਵੀ ਸਾਰੇ ਐਸਸੀ ਕਮਿਊਨਿਟੀ ਚੋਂ ਹੈ। ਭਾਈ, ਉਹਨਾਂ ਦਾ ਵਿਰੋਧ ਨਹੀਂ ਕਰਦੇ ਲੋਕ, ਤੁਹਾਡਾ ਕਿਉਂ ਕਰਦੇ ਆ? ਤੁਹਾਡਾ ਵਿਰੋਧ ਇਸ ਕਰਕੇ ਕਰਦੇ ਆ ਕਿ ਤੁਸੀਂ ਸਾਡਾ ਸ਼ੁਭਕਰਨ ਮਾਰਿਆ। ਤੁਹਾਡਾ ਵਿਰੋਧ ਇਸ ਕਰਕੇ ਕਰਦੇ, ਤੁਹਾਡੇ ਤੋਂ ਵਿਰੋਧ ਵੀ ਨਹੀਂ ਕਰਦੇ, ਤੁਹਾਡੇ ਤੋਂ ਤਾਂ ਪੁੱਛਦੇ ਸਵਾਲ ਹੈ, ਤੁਸੀਂ ਸਵਾਲਾਂ ਦੇ ਜਵਾਬ ਦੇਣ ਤੋਂ ਭੱਜਦੇ ਹੋ ਤੇ ਉਹਦੇ ਚੋਂ ਇਹ ਸਾਰਾ ਕੁਝ ਘਟਨਾਵਾਂ ਹੁੰਦੀਆਂ ਨੇ। ਸੋ ਇਸ ਕਰਕੇ ਇਹਨੇ ਹੰਸਰਾਜ ਹੰਸ ਨੇ, ਜਿਹਨੂੰ ਇਹ ਕਿਹਾ ਜਾਂਦਾ ਕਿ ਬਹੁਤ ਦੇਵਤਾ, ਬਹੁਤ ਗਰੀਬੜਾ, ਇੱਕ ਇੱਕ ਫਕੀਰ, ਉਹ ਮੈਂ ਕਹੂੰਗਾ ਕਿ ਓਨਾ ਹੀ ਸ਼ਾਤਰ ਤੇ ਚਾਤਰ ਹੈ। ਧਰੁਵੀਕਰਨ ਕਰਨ ਦੀ ਕੋਸ਼ਿਸ਼ ਇਹਨੇ ਵੀ ਕੀਤੀ ਹੈ, ਲੇਕਿਨ ਇਹ ਤਾਂ ਐਸਸੀ ਕਮਿਊਨਿਟੀ ਸਮਝਦਾਰ ਹੈ, ਜਾਣਦੀ ਐਸਸੀ ਕਮਿਊਨਿਟੀ ਕਿ ਸਾਡੇ ਲੋਕਾਂ ਦਾ ਆਪਸੀ ਕਿਹੋ ਜਿਹਾ ਤਾਲਮੇਲ ਹੈ। ਸੋ ਇਹ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਉੱਥੇ ਆਇਆ, ਉੱਥੇ ਆ ਕੇ ਇੱਕ ਚਾਲ ਚੱਲਦਿਆਂ ਉਸ ਇਕੱਠ ਦੇ ਵਿੱਚ ਆ ਕੇ ਉਸ ਹਾਲਾਤ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ, ਜਿਹੜੀ ਇਹ ਕਹਿ ਰਿਹਾ ਕਿ ਉੱਥੇ ਬੰਦੇ ਜ਼ਖਮੀ ਹੋ ਗਏ। ਯਾਰ, ਗੱਡੀ ਚੜਾ ਕੇ ਬੰਦਾ ਤਾਂ ਤੂੰ ਸਾਡਾ ਜ਼ਖਮੀ ਕਰਕੇ ਗਿਆ, ਤੇ ਕਹਿ ਤੂੰ ਇਹ ਰਹੇ ਹੋ ਕਿ ਭਾਈ ਲੋਕ ਜ਼ਖਮੀ, ਬੰਦੇ ਜ਼ਖਮੀ, ਸਾਡੇ ਬੰਦੇ ਜ਼ਖਮੀ ਕਰਦੇ। ਕਿਸੇ ਇੱਕ ਵੀ ਬੰਦੇ ਨੇ ਇਹਨਾਂ ਦੀ ਕਾਰ ਦੇ ਉੱਤੇ ਕੋਈ ਹੱਥ ਤੱਕ ਨਹੀਂ ਲਾਇਆ, ਔਰ ਇਹਨਾਂ ਵੱਲੋਂ ਇਹ ਕਹਿਣਾ ਕਿੰਨਾ ਕੁ ਉਚਿਤ ਹੈ? ਔਰ ਉੱਥੇ ਪ੍ਰਸ਼ਾਸਨ ਸਾਰਾ ਵੇਖਦਾ ਹੈ। ਸੋ ਅਜਿਹੀ ਗਲਤ ਬਿਆਨਬਾਜ਼ੀ ਕਰਨੀ ਔਰ ਰੋ ਰੋ ਕੇ ਬਿਆਨਬਾਜ਼ੀ ਕਰਨੀ, ਲੋਕਾਂ ਨੂੰ ਭਾਵੁਕ ਹੋ ਕੇ ਵਿਖਾਉਣਾ, ਇਹ ਇੱਕ ਖੇਡ ਹੈ, ਇਹ ਇੱਕ ਗੇਮ ਹੈ। ਇੱਕ ਐਕਟਰ ਹੈ, ਇੱਕ ਕਲਾਕਾਰ ਹੈ, ਕਲਾਕਾਰ ਆਪਦੀ ਕਲਾਕਾਰੀ ਕਰਦਾ ਹੈ। ਸੋ ਉਹਦੇ ਚੋਂ ਸਾਰਾ ਕੁਝ ਕੀਤਾ ਜਾ ਰਿਹਾ ਹੈ। ਅਜਿਹੀ ਬਿਆਨਬਾਜ਼ੀ, ਮੈਂ ਕਹੂੰਗਾ, ਐਡੇ ਜ਼ਿੰਮੇਵਾਰ ਬੰਦਿਆਂ ਨੂੰ ਅਜਿਹੀਆਂ ਬਿਆਨਬਾਜ਼ੀਆਂ ਨਹੀਂ ਕਰਨੀਆਂ ਚਾਹੀਦੀਆਂ। ਔਰ ਮੈਂ ਫਿਰ ਕਹੂੰਗਾ ਕਿ ਪ੍ਰਸ਼ਾਸਨ ਦੀ ਨਲਾਇਕੀ ਸੀ, ਪ੍ਰਸ਼ਾਸਨ ਦੀ ਗਲਤੀ ਸੀ, ਜਾਂ ਤਾਂ ਪ੍ਰਸ਼ਾਸਨ ਆਪਦੀ ਗਲਤੀ ਮੰਨੇ ਜਿਹੜਾ ਉਹਨੂੰ ਉੱਥੇ ਲੈ ਕੇ ਆਇਆ, ਕਿਉਂਕਿ ਪ੍ਰਸ਼ਾਸਨ ਨੂੰ ਪਤਾ ਸੀਗਾ ਕਿ ਸੜਕ ਅੱਗੇ ਰੁਕੀ ਹੋਈ ਹੈ। ਤੇ ਦੂਸਰੇ ਨੰਬਰ ਦੇ ਉੱਤੇ ਜੇ ਪ੍ਰਸ਼ਾਸਨ ਦੇ ਕਿਹਾ ਨਹੀਂ ਰੁਕਿਆ, ਫਿਰ ਇਹ ਆਪਦੀ ਰਣਨੀਤੀ ਦੇ ਤਹਿਤ ਆਇਆ ਸੀ, ਉੱਥੇ ਹਾਲਾਤ ਵਿਗਾੜਨੇ ਚਾਹੁੰਦਾ ਸੀ। ਮੈਂ ਧੰਨਵਾਦੀ ਹਾਂ ਸਾਡੇ ਉਹਨਾਂ ਆਗੂਆਂ ਦਾ, ਸਾਡੇ ਕਾਕਾ ਸਿੰਘ ਜੀ ਕੋਟੜਾ, ਸਾਡੇ ਬੜੇ ਸੀਨੀਅਰ ਤੇ ਸਮਝਦਾਰ ਆਗੂ ਨੇ, ਜਿਨ੍ਹਾਂ ਨੇ ਉੱਥੇ ਬਿਲਕੁਲ ਕਿਸੇ ਤਰ੍ਹਾਂ ਦਾ ਵੀ ਇਹੋ ਜਿਹਾ ਕਨਫਲਿਕਟ ਪੈਦਾ ਨਹੀਂ ਹੋਣ ਦਿੱਤਾ ਔਰ ਸ਼ਾਂਤੀ ਬਣਾ ਕੇ ਰੱਖੀ ਆ। ਇਹ ਸ਼ਾਂਤੀ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਹਨਾਂ ਨੂੰ ਆਪਦੀ ਬਿਆਨਬਾਜ਼ੀ ਤੋਂ ਕਾਬੂ ਕਰਨਾ ਚਾਹੀਦਾ ਹੈ, ਸੰਭਲਣਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।